ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਛੋਟੀ ਜਿਹੀ ਉਮਰ ਹੈ ਕੋਈ ਤੇਰਾਂ ਚੌਦਾਂ ਸਾਲਾਂ ਦੀ, ਮੋਰਿੰਡੇ ਕਿਸੇ ਪ੍ਰੇਮੀ ਦੇ ਘਰ ਚਲੇ ਗਏ ਆਪਣੀ ਮੌਜ ਵਿੱਚ। ਉੱਥੇ ਇੱਕ ਨਿਹੰਗ ਸਿੰਘ ਬਾਬਾ ਜੀ ਦੇ ਦਰਸ਼ਨ ਕਰਨ ਆਇਆ ਵੀ ਛੋਟੀ ਜਿਹੀ ਉਮਰ ਦੇ ਭਗਤ ਜੀ ਨੇ, ਪਿਛਲੇ ਜਨਮਾਂ ਦਾ ਗਿਆਨ ਹੈ ਜਿਨ੍ਹਾਂ ਨੂੰ, ਜਿਹੜਾ ਸਾਹਮਣੇ ਬਹਿੰਦਾ ਉਹਦੇ ਵੀ ਅਗਲੇ ਪਿਛਲੇ ਜਨਮਾਂ ਦਾ ਦੱਸ ਦਿੰਦੇ। ਉਹਨੇ ਦਰਸ਼ਨ ਕੀਤੇ, ਮਹਾਂਪੁਰਸ਼ ਨੂੰ ਕਹਿਣ ਲੱਗੇ, ਭਾਈ ਜਸਵੰਤ ਸਿੰਘ, ਜਸਵੰਤ ਸਿੰਘ ਉਹਦਾ ਨਾਮ ਸੀ, ਤੂੰ ਮੈਨੂੰ ਇੱਕ ਝੱਗਾ ਪਜਾਮਾ ਸਿਲਾ ਦੇ, ਆਪਣੇ ਮੁੰਡੇ ਵਾਸਤੇ ਵੀ ਸਿਲਾ ਲੈ। ਉਹ ਕਹਿਣ ਲੱਗਾ, ਕਹਿੰਦਾ ਭਗਤ ਜੀ ਮੇਰੇ ਤਾਂ ਮੁੰਡਾ ਹੀ ਨਹੀਂ ਕੋਈ ਹੈਗਾ, ਔਲਾਦ ਹੀ ਨਹੀਂ ਹੈ ਕੋਈ। ਕਹਿੰਦੇ ਹੋ ਜਾਣੀ ਆਉਂਦੇ ਸਾਲ ਨੂੰ ਤੇਰੇ। ਉਸੇ ਤਰ੍ਹਾਂ ਹੀ ਹੋਇਆ, ਆਉਂਦੇ ਸਾਲ ਹੋ ਗਿਆ। ਬਚਨ ਹੁੰਦੇ ਨੇ ਪੂਰੇ ਜਿਹੜੇ ਸੰਤ ਮੁਖੋਂ ਹਨ ਬੋਲਦੇ, ਬਚਨ ਹੁੰਦੇ ਨੇ ਪੂਰੇ ਜਿਹੜੇ ਸੰਤ ਮੁਖੋਂ ਹਨ ਬੋਲਦੇ।